ਸਰਕਾਰ ਨਜਾਇਜ਼ ਕਬਜ਼ੇ ਜਿਨ੍ਹਾਂ ਦੇ ਕੀਤੇ ਆ, ਉਹਨਾਂ ਦੇ ਘਰ ਢਾਹ ਰਹੀ ਹੈ, ਪਰ ਮੇਰੇ ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ਿਆਂ ਦੀ ਭਰਮਾਰ ਹੈ। ਬਾਹਰਲੇ ਬੱਸ ਸਟੈਂਡ ਦੇ ਉੱਪਰ 20-20, 25-25 ਫੁੱਟ ਨਜਾਇਜ਼ ਕਬਜ਼ਿਆਂ ਵਾਲਿਆਂ ਨੇ, ਦੁਕਾਨਦਾਰਾਂ ਨੇ ਜਗ੍ਹਾ ਰੋਕ ਲਈ ਹੈ। ਆਹ ਬਾਬਾ ਮੱਠ ਦੇ ਪਿਛਲੇ ਪਾਸੇ ਜਗ੍ਹਾ ਹੈ, ਇੱਥੇ ਸਬਜ਼ੀ ਵਾਲਿਆਂ ਨੇ ਰੋਕੀ ਹੋਈ ਹੈ। ਇਹ ਤੁਸੀਂ ਅੱਜ ਇਹਨਾਂ ਦੇ ਕਾਰਨ ਇੱਥੇ ਬਹੁਤ ਵੱਡਾ ਇੱਕ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਦਾ ਕਾਰਨ ਇਹੀ ਹੈ ਵੀ ਰਸਤਾ ਬਹੁਤ ਭੀੜਾ ਹੈ, ਕਿਉਂਕਿ ਇੱਕ ਪਾਸੇ ਤਾਂ ਗੁਰਦੁਆਰਾ ਸਾਹਿਬ ਆ ਗਏ, ਸ਼ਾਂਤੀ ਹਾਲ ਆ ਗਿਆ, ਸ਼ਮਸ਼ਾਨ ਘਾਟ ਆ ਗਿਆ, ਬਾਬਾ ਮੱਠ ਆ ਗਿਆ, ਫਿਰ ਇੱਕ ਮੰਦਰ ਹੋਰ ਆ ਗਿਆ। ਇੱਥੇ ਧਾਰਮਿਕ ਜਗ੍ਹਾਵਾਂ ਹੋਣ ਕਾਰਨ ਲੋਕ ਸਵੇਰੇ ਸ਼ਾਮ ਮੱਥਾ ਟੇਕਣ ਆਉਂਦੇ ਹੈ ਜਾਂ ਕਿਸੇ ਦਾ ਭੋਗ ਹੈ ਮਰਗ ਦਾ, ਤਾਂ ਇੱਥੇ ਨਾ ਤਾਂ ਕੋਈ ਜਗ੍ਹਾ ਕਿਤੇ ਖੜ੍ਹਨ ਨੂੰ, ਕੋਈ ਜਿਹੜਾ ਕੋਈ ਬਾਹਰੋਂ ਵਹੀਕਲ ਲੈ ਕੇ ਆਉਂਦਾ ਉਹਦੇ ਵਾਸਤੇ ਹੈ ਤੇ ਨਾ ਭਾਈ ਇਹ ਆਮ ਸ਼ਹਿਰੀ ਵਾਸਤੇ ਹੈ। ਨਗਰ ਕੌਂਸਲ ਨੂੰ ਬੇਨਤੀ ਹੈ ਵੀ ਇਸ ਪਾਸੇ ਧਿਆਨ ਦਿੱਤਾ ਜਾਵੇ।
ਇਹ ਕਿਵੇਂ ਜੀ, ਐਕਸੀਡੈਂਟ ਕਿਵੇਂ ਹੋਇਆ ਜੀ ਵੀਰ ਜੀ?
ਐਕਸੀਡੈਂਟ ਦਾ ਕਾਰਨ
ਚੱਲ ਮਾਮੂ ਖੜ।
ਐਕਸੀਡੈਂਟ ਦਾ ਕਾਰਨ ਤਾਂ ਹੁਣ ਦੇਖੋ ਪੱਤਰਕਾਰ ਸਾਹਿਬ ਤੁਹਾਡੇ ਸਾਹਮਣੇ ਹੈਗਾ, ਨਜਾਇਜ਼ ਹੈ, ਸਾਰੀਆਂ ਨਜਾਇਜ਼ ਕਬਜ਼ੇ। ਜਿੱਥੋਂ ਦੀ ਟਰੈਕਟਰ ਆਪਣੇ ਗੱਡੀ ਨਹੀਂ ਲੰਘਾਉਣੀ, ਉੱਥੇ ਤਾਂ ਨਜਾਇਜ਼ ਕਬਜ਼ੇ ਹੋਏ ਪਏ ਨੇ।
ਦਾਰੂ ਪੀਤੀ ਵੀ ਸੀ ਡਰਾਈਵਰ ਦੀ।
ਇੱਥੇ ਦੋ ਧਾਰਮਿਕ ਸਥਾਨ ਹੈ ਜੀ।
ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ ਜੀ।
ਨਾ ਜੀ, ਇੱਥੇ ਕੋਈ ਗੱਡੀਆਂ ਗੁੱਡੀਆਂ ਖੜ੍ਹਨ ਨੂੰ ਕੋਈ
ਸ਼ਾਂਤੀ ਹਾਲ ਦੇ ਵਿੱਚ ਭੋਗ ਪੈਂਦੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਪੈਂਦੇ ਨੇ, ਪਾਰਕਿੰਗ ਦੇ ਬਹੁਤ ਔਖਾ ਤੇ ਪਰ ਕੋਈ ਸੁਣਵਾਈ ਨਹੀਂ। ਸਾਨੂੰ ਤਾਂ ਇਹ ਲੱਗਦਾ ਵੀ ਅਫਸਰਾਂ ਨੂੰ ਜਾਂ ਛੋਟੇ ਕਲਰਕਾਂ ਨੂੰ ਕਹਿ ਲਓ ਜਾਂ ਕੋਈ ਹੋਰ ਛੋਟੇ ਅਫਸਰਾਂ ਨੂੰ ਕਹਿ ਲਓ, ਉਹਨਾਂ ਨੂੰ ਸਬਜ਼ੀਆਂ ਦੇ ਭਾਅ ਦਾ ਨਹੀਂ ਪਤਾ ਹੁਣ ਇਸ ਹਿਸਾਬ ਤੇ, ਜਿਸ ਹਿਸਾਬ ਤੇ ਇਹਨਾਂ ਦੇ ਹਾਲਾਤ ਨੇ, ਇੱਥੋਂ ਲਿਆਂਦੇ ਹੋਣਗੇ।
ਐਮਸੀ ਸਾਹਿਬ, ਸਤਿ ਸ੍ਰੀ ਅਕਾਲ। ਕੀ ਕਹੋਗੇ ਤੁਸੀਂ ਇਹਦੇ ਬਾਰੇ ਜੀ?
ਇਹਦੇ ਬਾਰੇ ਤਾਂ ਹੁਣ ਟ੍ਰੈਫਿਕ ਜਿਹੜੀਆਂ ਹੈਗੀਆਂ ਨੇ ਲੰਘਣਾ ਕਰਦੇ ਆ ਇਹ।
ਨਹੀਂ ਜੀ, ਤੁਸੀਂ ਮੌਜੂਦ ਐਮਸੀ ਹੋ, ਟ੍ਰੈਫਿਕ ਤਾਂ ਲੰਘਦੀ ਹੈ ਮੰਨਦਾ, ਪਰ ਜਿਹੜੇ ਨਜਾਇਜ਼ ਕਬਜ਼ੇ ਆ, ਇਹਨਾਂ ਨੂੰ ਕਿਉਂ ਨਹੀਂ ਛੁਡਾਇਆ ਜਾਂਦਾ ਨਗਰ ਕੌਂਸਲ ਵੱਲੋਂ?
ਫਿਰ ਕਹਿਤਾ, ਜਦੋਂ ਆਪਣੇ ਹੀ ਲੋਕ ਇਹਨਾਂ ਦੀ ਹਮਾਇਤ ਤੇ ਆ ਜਾਂਦੇ ਆ ਯਾਰ।
ਕੌਣ ਆਉਂਦਾ ਹਮਾਇਤ ਤੇ? ਨਾਂ ਲਓ ਤੁਸੀਂ ਉਹਨਾਂ ਦਾ।
ਇਹਨਾਂ ਤੋਂ ਹੀ ਪੁੱਛ ਲਓ, ਯੂਨੀਅਨ ਵਾਲੇ ਇਹ ਕਹਿ ਚਾਹੇ ਕੋਈ ਆ, ਤੁਸੀਂ ਇਕੱਠੇ ਹੋ ਕੇ ਹੋ ਜਾਓ ਸਾਨੂੰ।
ਕਿਹੜੀ ਯੂਨੀਅਨ ਵਾਲੇ ਆਉਂਦੇ ਆ ਜੀ? ਨਹੀਂ, ਤੁਸੀਂ ਐਮਸੀ ਸਾਹਿਬ ਹੋ ਮਹਾਰਾਜ ਜੀ।
ਸਾਹਿਬ ਅਸੀਂ ਹੈਗੇ ਆ ਜਦੋਂ ਸਾਡੇ ਤੇ ਹੀ ਦਬਾਅ ਪੈ ਜਾਂਦਾ ਵੀ ਗਰੀਬ ਆਦਮੀ ਨੇ ਜੀ, ਕਰੀ ਜਾਣ ਦਿਓ, ਤੁਹਾਨੂੰ ਕੀ ਹੁੰਦਾ?
ਜੀ। ਤੇ ਜਦੋਂ ਇੱਥੇ ਬੰਦਾ ਮਰ ਜਾਂਦਾ ਜੀ ਕੋਈ, ਫੇਰ ਗਰੀਬ ਆਦਮੀ ਦਾ ਕੀ ਹੱਲ ਹੈ?
ਉਦੋਂ ਕੋਈ ਹੱਲ ਨਹੀਂ ਹੈਗਾ। ਇਹਨਾਂ ਨੂੰ ਪੁੱਛੋ ਜਿਹੜੇ ਬੈਠੇ ਆ, ਇਹ ਤਾਂ ਕਹਿੰਦੇ ਆਹ ਉਹਨੂੰ ਚੁਕਾ ਦੇ, ਉਹਨੂੰ ਚੁਕਾ ਦੇ।
ਨਹੀਂ ਜੀ, ਪਾਵਰ ਤੁਹਾਡੇ ਕੋਲੇ ਹੈ ਜੀ। ਗੱਲ ਇਹ ਆ ਵੀ ਤੁਸੀਂ ਮੈਨੂੰ ਪਾਵਰ ਦਿਓ, ਮੈਂ ਤੁਹਾਨੂੰ 5 ਮਿੰਟਾਂ 'ਚ ਖਾਲੀ ਕਰਾ ਦਿੰਦਾ।
ਉਹ ਤਾਂ ਪਾਵਰਾਂ ਤਾਂ ਅਸੀਂ ਕਈ ਵਾਰ ਇਹਨਾਂ ਨੂੰ ਦਿਖਾਤੀਆਂ।
ਦਿਖਾਓ ਫਿਰ ਪਾਵਰ, ਹੁਣ ਦਿਖਾਓ ਇੱਥੇ ਜੇ ਬੰਦਾ ਮਰ ਗਿਆ ਜੀ, ਆਹ ਦੇਖੋ।
ਆਹ ਦੇਖੋ ਭਾਈ, ਹੁਣ ਦਿਓ ਜਵਾਬ ਤੁਸੀਂ ਸਾਰੇ ਜਾਣੇ ਕੋਲੇ ਖੜੇ ਹੋ।
ਤੁਸੀਂ ਕੱਲਾ ਕੱਲਾ ਫਿਰ ਕਹਿੰਦੇ ਨੇ।
ਆਹ ਦੇਖੋ ਜੀ, ਇਹ ਸਿਰਫ ਨਜਾਇਜ਼ ਕਬਜ਼ਿਆਂ ਦੇ ਕਾਰਨ ਅੱਜ ਐਕਸੀਡੈਂਟ ਹੋਇਆ ਜੀ। ਇੱਥੇ ਗੁਰਦੁਆਰਾ ਸਾਹਿਬ ਹੈ, ਇੱਥੇ ਸ਼ਾਂਤੀ ਹਾਲ ਹੈ ਜੀ, ਜਿੱਥੇ ਸੰਸਕਾਰ ਕਰਨ ਆਉਂਦਾ ਕੋਈ ਬੰਦਾ। ਸਾਡੇ ਐਮਸੀ ਸਾਹਿਬ ਕਹਿ ਰਹੇ ਆ ਵੀ ਸਾਡੇ ਵੱਸੋਂ ਬਾਹਰ ਹੈ ਕਹਾਣੀ। ਬਾਈ, ਇਹਦਾ ਤੁਸੀਂ ਜੀ ਐਮਸੀ ਸਾਹਿਬ, ਤੁਸੀਂ ਕਾਰਵਾਈ ਕਰੋ ਪ੍ਰਧਾਨ ਜੀ ਨੂੰ ਕਹਿ ਕੇ।
ਇਹਦੀ ਕਾਰਵਾਈ ਅਸੀਂ ਕਈ ਵਾਰ
ਜੇ ਕੋਈ ਸ਼ਿਕਾਇਤ, ਹਾਂ, ਹੁਣ ਦੁਬਾਰੇ ਫੇਰ ਪਾਓ, ਇੱਕ ਵਾਰੀ ਬੇਨਤੀ ਹੈ।
ਹਾਂ, ਅੱਜ ਹੀ ਲਵਾ ਦਿੰਦੇ ਆ ਜੀ।
ਦੁਬਾਰੇ ਫੇਰ ਲਵਾਓ, ਦੁਬਾਰੇ ਲਵਾ ਕੇ ਐਸਡੀਐਮ ਦੇ ਜਾਣਾ, ਜਿੱਥੇ ਜਾਣਾ ਤੁਹਾਡੇ ਨਾਲ ਅਸੀਂ। ਅਸੀਂ ਨਾਲ ਚੱਲਾਂਗੇ ਜਿੱਥੇ ਕਹੋਗੇ।
ਐਸਡੀਐਮ ਸਾਹਿਬ ਸੁਣਦੇ ਹੋਣਗੇ ਰਿਕਾਰਡਿੰਗ ਤੁਹਾਡੀ। ਐਸਡੀਐਮ ਸਾਹਿਬ, ਐਸਓ ਸਾਹਿਬ, ਈਓ ਸਾਹਿਬ, ਡਿਪਟੀ ਸਾਹਿਬ, ਐਸਐਚਓ ਸਾਹਿਬ, ਆਓ, ਮੋਸਟ welcome, ਅਸੀਂ ਤੁਹਾਡਾ ਪਿੰਡ ਕਿਹਨੂੰ ਸਾਥ ਦਿੰਦੇ ਹਾਂ।
ਠੀਕ ਹੈ ਜੀ।
ਚੱਕ ਲਓ, ਉਹ ਉਹਨੂੰ ਕਿਹਾ ਜਿਹੜੀ ਉਹ ਸਾਹਮਣੇ ਆ, ਪਹਿਲਾਂ ਇਹਨਾਂ ਨੂੰ ਚੁਕਾਓ, ਇਹ ਕਹਿੰਦੇ ਉਹਨੂੰ ਚੁਕਾਓ। ਜਿਹੜੇ ਹੁਣ ਰਾਤ ਸ਼ਾਮ ਨੂੰ ਆ ਕੇ ਰਸਤੇ ਬੰਦ ਕਰ ਲੈਂਦੇ ਆ। ਆਹ ਖੜੇ ਆ ਜੀ, ਜਿਹੜੇ ਆਪਣੇ ਪੰਜ ਚਾਰ ਹੁੰਦੇ ਆ, ਤੁਸੀਂ ਯਾਰ ਬਾਹਲੀ ਝੂਠ ਮਾਰ।
ਤੁਸੀਂ ਕਹਿਣਾ ਸੁਬਾਹ ਹੁਣ ਸ਼ਾਮ ਨੂੰ, ਇਹ ਕੀ ਮਤਲਬ ਹੈ? ਫਿਰ ਤਾਂ ਕਬਜ਼ੇ ਹੈਗੇ ਆ।
ਯਾਰ ਆਹੀ ਤਾਂ
ਤੁਰਦੇ ਤੁਰ ਫਿਰ ਕੇ ਵੇਚਣ।
ਆਹੀ ਗੱਲ ਆ, ਜਦੋਂ ਉੱਥੇ ਆ ਕੇ ਟਰੈਲੀਆਂ ਲੱਗ ਜਾਂਦੀਆਂ ਨੇਗੀਆਂ, ਇਹੀ ਗੱਲ ਆ। ਜਦੋਂ ਉਹਨਾਂ ਨੂੰ ਆਖਿਆ ਵੀ ਉਹ ਜਗ੍ਹਾ ਪਈ ਆ, ਸਾਈਡ ਤੇ ਲਾ ਲਓ, ਉਹ ਜਮਾ ਰਸਤੇ ਦੇ ਵਿੱਚ ਲੱਗਿਆ ਹੁੰਦਾਗਾ। ਅਸੀਂ ਕਈ ਵਾਰ ਕਿਹਾ ਗਾ ਵੀ ਭਾਈ ਚੱਕੋ, ਇਹਨਾਂ ਨੂੰ ਚੁਕਾਓ ਜੀ, ਜਦੋਂ ਦੂਜੇ ਕੋਲੇ ਆਉਂਦੇ ਆ, ਉਹਨਾਂ ਨੂੰ ਚੁਕਾਓ।
ਨਹੀਂ, ਤੁਸੀਂ ਲਾ ਵੱਢ ਸਾਰੀ ਚੁਕਾਓ ਜੀ।
ਅਸੀਂ ਤਾਂ ਇਹਨਾਂ ਨੂੰ ਕਈ ਵਾਰ ਆ ਕੋਲੇ ਖੜੇ ਆ, ਕਈ ਵਾਰ ਬੇਨਤੀ ਕਰ ਚੁੱਕੇ ਆ।
ਬੇਨਤੀ ਨਾ ਕਰੋ ਯਾਰ, ਤੁਸੀਂ ਐਮਸੀ ਆ, ਬੇਨਤੀ ਕਾਹਦੀ ਆ? ਐਮਸੀ ਦੀ ਬੇਨਤੀ ਆ, ਤੁਹਾਡਾ ਇਲਾਕਾ ਇਹ।
ਕੋਈ ਗੱਲ ਨਹੀਂ, ਅਸੀਂ ਇਹਨਾਂ ਨੂੰ ਦੁਬਾਰਾ ਅੱਜ ਹੀ ਚੁਕਵਾ ਦਿੰਦੇ ਹਾਂ।
ਅੱਜੇ ਚੁਕਵਾਓ ਜੀ। ਆ ਦੇਖੋ ਬੰਦੇ, ਇੱਥੇ ਨੁਕਸਾਨ ਹੋ ਸਕਦਾ ਬਹੁਤ ਵੱਡਾ।
ਤੁਹਾਡੇ ਸਾਹਮਣੇ।
ਇੱਕ ਪਾਸੇ ਤਾਂ ਨਜਾਇਜ਼ ਕਬਜ਼ੇ ਦੇ ਘਰ ਢਾਈ ਜਾਏ।
ਹਾਂ ਜੀ, ਹਾਂ, ਬਿਲਕੁਲ।
ਹਾਂ, ਇੱਕ ਪਾਸੇ ਨਜਾਇਜ਼ ਕਬਜ਼ੇ ਦੇ ਘਰ ਢਾਹ ਰਹੇ ਆ, ਇੱਕ ਪਾਸੇ ਆ ਸ਼ਰੇਆਮ ਨਜਾਇਜ਼ ਕਬਜ਼ੇ ਦੇ ਕਾਰਨ ਨੁਕਸਾਨ ਹੋ ਰਿਹਾ ਹੈ।
ਚਲੋ ਲਵੇ ਹੋ, ਇਹ ਚੱਕੋ ਜੀ, ਜੀ ਹੁਣੀ ਕਰੋ ਪਹਿਲਾਂ 5 ਮਿੰਟਾਂ ਦੇ ਵਿੱਚ ਵਿੱਚ ਕਰ ਦੋ, ਫਿਰ ਇਹ ਨਹੀਂ ਨਗਰ ਕੌਂਸਲ ਵਾਲੇ ਇਕੱਠਾ ਕਰਕੇ
ਨਗਰ ਕੌਂਸਲ ਤਾਂ ਕਿੱਥੇ ਲੈ ਗਈ, ਪਰ ਅਸੀਂ ਆਪ ਹੀ ਦੇਖਾਂਗੇ ਤੋਂ ਹੱਥ।
ਠੀਕ ਹੈ ਨਾ, ਇਹ ਚੱਕੋ ਇਹਨਾਂ ਨੂੰ।
ਹਾਂ, ਫਿਰ ਅਸੀਂ ਸਾਰਾ ਪਿੰਡ ਵਾਲੇ
ਨਗਰ ਕੌਂਸਲ ਦੀ ਅਸੀਂ ਬਾਹਲੀ ਵੇਟ ਨਹੀਂ ਕਰਨੀ ਇਸ ਵਾਸਤੇ, ਇਸ ਵਾਸਤੇ ਤੋਂ ਬਾਅਦ ਆਪ ਹੀ ਦੇਖਾਂਗੇ।
ਆਹ ਦੇਖੋ ਜੀ, ਇਹਨਾਂ ਦੀਆਂ ਨਜਾਇਜ਼ ਕੁੰਡੀਆਂ ਲੱਗੀਆਂ ਵੀਆਂ, ਉਹ ਦੇਖੋ ਤਾਹਾਂ ਤੋਂ ਆ ਰਹੇ ਇਹਨਾਂ ਦੇ ਸਾਰੀਆਂ ਤਾਰਾਂ।
ਜੇ ਐਂਡ ਨਾ ਸਿੱਟੇ ਹੁੰਦੇ ਆ, ਸਾਰੀਆਂ ਰੇਹੜੀਆਂ ਵਾਲੇ ਲਪੇਟਦੇ ਹੁੰਦੇ। ਇਹ 10 ਵਜੇ ਦਾ ਕੰਮ ਆ, ਇਹ ਟਾਈਮ ਦਾ ਉਹਦਾ ਉਹ ਕਰੀ ਜਾਂਦੇ ਸੀਗੇ, ਸਮਾਨ ਚੱਕੀ ਜਾਂਦੇ ਸੀਗੇ ਜੀ ਇਹ। ਅਸੀਂ ਤਾਂ ਇਹੀ ਗੱਲ ਕਹਿਣੀ।
ਠੀਕ ਹੈ ਜੀ, ਧੰਨਵਾਦ ਜੀ ਐਮਸੀ ਸਾਹਿਬ, ਧੰਨਵਾਦ, ਸ਼ੁਕਰੀਆ। ਪਰ ਕਾਰਵਾਈ ਪ੍ਰਧਾਨ ਤੋਂ ਕਰਵਾਓ ਜ਼ਰੂਰ।
ਨਹੀਂ, ਕਈ ਵਾਰ ਕਰਵਾ ਚੁੱਕੇ ਆ ਜੀ, ਆਹੀ ਗੱਲ ਹੁੰਦੀ ਆ। ਮੈਂ ਤੁਹਾਨੂੰ ਦੱਸ ਚੁੱਕਿਆ, ਪਹਿਲਾਂ ਉਹਨੂੰ ਮੰਡੀ ਖਾਲੀ ਕਰਵਾ ਕੇ ਲਿਆਓ।
ਨਹੀਂ ਜੀ, ਸਾਰੀ ਮੰਡੀ ਚੋਂ ਹੀ ਕਰਾਓ ਜੀ।
ਸਾਰੀ ਮੰਡੀ ਚ
ਕੀ ਆ, ਮੈਂ ਦੱਸਦਾ ਕੀ ਆ, ਉੱਥੇ ਕੀ ਹੋਇਆ, ਇਹਨਾਂ ਦੇ ਨਗਰ ਕੌਂਸਲ ਦੇ ਪ੍ਰਬੰਧਕਾਂ ਕੋਲੇ ਕੀ ਹੋਇਆ। ਨਜਾਇਜ਼ ਕਬਜ਼ਿਆਂ ਦੀ ਗੱਲਬਾਤ ਗਏ ਸੀ, ਉਹ ਕਹਿੰਦੇ ਵੀ ਅਸੀਂ ਨਜਾਇਜ਼ ਖਾਲੀ, ਕਿਸੇ ਦੇ ਕਬਜ਼ੇ ਨਹੀਂ ਖਾਲੀ ਕਰਾ ਸਕਦੇ।
ਕਿਉਂ, ਨਗਰ ਕੌਂਸਲ ਕੋਲੇ ਪਾਵਰ ਹੈ ਨਹੀਂ ਜੀ?
ਉਹ ਇਹ ਪਾਵਰ ਹੈਗਾ ਜੀ, ਸਾਨੂੰ ਕਿਸੇ ਸਿਫਾਰਸ਼ ਆ ਗਈ।
ਅੱਛਾ, ਸਿਫਾਰਸ਼ ਆ ਗਈ ਕਿਸੇ ਲੀਡਰ ਦੀ।
ਬਸ ਫਿਰ ਐ ਕਰੋ ਜੀ, ਰਾਤ ਨੂੰ ਮੈਂ ਤਾਂ ਅਰਦਾਸ ਕਰੋ ਗੁਰਦੁਆਰੇ ਜਾ ਕੇ ਵੀ ਜਾ ਚੜ ਜਾ ਸਾਰੀ ਰਗੜੇ ਜਾਣ।
ਮੇਰੀ ਗੱਲ ਸੁਣੋ, ਸਿਫਾਰਸ਼ ਨਾ ਤਾਂ ਨਗਰ ਕੌਂਸਲ ਨੇ ਅੱਜ ਤੱਕ ਕਿਸੇ ਦੀ ਮੰਨੀ ਆ, ਨਾ ਮੰਨੇ। ਜਿਹੜਾ ਨਗਰ ਕੌਂਸਲ ਦੀ ਹਦੂਦ ਦੇ ਅੰਦਰ ਧੱਕਾ ਹੋਊਗਾ, ਉਹ ਆਪਦੇ ਤੌਰ ਤੇ ਕਰੂਗੀ। ਇਹਨਾਂ ਨੂੰ ਕਈ ਵਾਰ ਬੇਨਤੀ ਕਰ ਚੁੱਕੀ ਇਹਨਾਂ ਨੂੰ ਅਸੀਂ, ਇਹ ਉਹੀ ਗੱਲ ਲੈ ਕੇ ਖੜ ਜਾਂਦੇ ਨੇਗੇ। ਪਹਿਲਾਂ ਤੁਸੀਂ ਉਹ ਉੱਥੋਂ ਸਾਰਾ ਅਸੀਂ ਆਪਣਾ ਕਰਵਾ ਕੇ ਲੈ ਕੇ ਆਏ ਆ ਬਾਜ਼ਾਰ ਜਾ ਕੇ, ਅੱਜ ਵੀ ਠਹਿਰ ਜੋ। ਹੁਣ ਲੇਡੀਜ਼ ਨਾਲ ਅਸੀਂ ਜੈਂਟਸ ਕੀ ਗਾ ਉਹ ਕਰੀਏ? ਆ ਤੁਹਾਡੇ ਸਾਹਮਣੇ ਹੀ ਆ।
ਗਿਆ ਸੀ 5-7 ਦਿਨ ਪਹਿਲਾਂ ਗਿਆ, ਜਾ ਕੇ ਆਇਆ ਵੀ ਨਜਾਇਜ਼ ਕਬਜ਼ਾ ਹੈ, ਖੋਖੇ ਧਰੇ ਜਾ ਰਹੇ ਆ। ਉਹ ਕਹਿੰਦੇ ਅਸੀਂ ਕਿਸੇ ਦੇ ਖਾਲੀ ਚੁਕਵਾ ਨਹੀਂ ਸਕਦੇ।
ਨਹੀਂ, ਕੋਈ ਲਵੋ, ਜਿਹੜਾ ਕਹਿੰਦਾ ਗਾ।
ਵੀ ਸਾਡੇ ਕੋਲ ਸਿਫਾਰਸ਼ ਹੈਗੀ।
ਉਹਨਾਂ ਦੀ।